ਤੇ ਲਓ ਜੀ, ਹੁਣ ਆਪਾਂ ਸ਼ੁਰੂ ਕਰਤਾ ਜੀ ਨਾਮਚੇ ਬਾਜ਼ਾਰ ਲਈ ਸਫ਼ਰ। ਤੇ ਤੁਸੀਂ ਦੇਖ ਸਕਦੇ ਹੋ, ਓਏ ਹੋਏ ਹੋਏ ਹੋਏ, ਉਹਨਾਂ ਨੂੰ ਬਤਾਉਣਾ ਪਹਿਲਾਂ ਦੱਸਣਾ ਸੀਗਾ, ਦਿਖਾ ਦਿੰਦੇ ਆ। ਮੋਂਜੋ ਦੇ ਵਿੱਚ ਛੋਟੇ ਛੋਟੇ ਗਲੀਆਂ ਦੇ ਨਾਲਾਂ ਦੇ ਝਰਨੇ ਦੇਖੋ, ਨਾਲੇ ਜਾਂਦੇ ਇਹਦੇ ਵਿੱਚ ਦੀ ਤੇ ਛੋਟੇ ਛੋਟੇ ਝਰਨੇ ਬੜੇ ਖੂਬਸੂਰਤ ਹੋ ਗਏ। ਤੇ ਆ ਆਪਣੀ ਟੀਮ ਅੱਜ ਰੰਗ ਬਰੰਗ ਕੱਪੜਿਆਂ ਦੇ ਵਿੱਚ। ਤੇ ਸਵੇਰ ਦੇ ਸੱਤ ਵੱਜ ਕੇ ਪੰਜ ਕੁ ਮਿੰਟ ਦੇ ਆਪਾਂ ਅੱਜ ਟਰੈਕ ਸ਼ੁਰੂ ਕਰ ਲਿਆ ਸੀ। ਕਾਫੀ ਸਾਲ ਪਹਿਲਾਂ ਇਸ ਜਗ੍ਹਾ ਦੇ ਉੱਤੇ check post check post point ਹੁੰਦਾ ਸੀਗਾ, ਜਿਹੜੇ ਤਾਂ ਆਪਣੇ ਪਰਮਿਟ ਉੱਥੇ ਪਿੱਛੇ ਬਣਦੇ ਹੁੰਦੇ ਸੀਗੇ, ਉਹ ਇੱਥੇ ਚੈੱਕ ਕੀਤੇ ਜਾਂਦੇ ਸੀਗੇ। ਤੇ ਹੁਣ ਦੋਵੇਂ ਦੇ ਦੋਵੇਂ ਪਰਮਿਟ ਲੋਕਲ ਏਅਰਪੋਰਟ ਦੇ ਬਾਹਰ ਬਣ ਜਾਂਦੇ ਆ ਤੇ ਨਾਮਚੇ ਬਾਜ਼ਾਰ ਦੇ ਨੇੜੇ ਚੈੱਕ ਕੀਤੇ ਜਾਂਦੇ ਆ। ਬਈ ਪਹਿਲਾਂ ਇੱਥੇ ਬਣਦਾ ਹੁੰਦਾ ਸੀ ਇੱਕ ਪਰਮਿਟ, ਤੇ ਹੁਣ ਇਹਨਾਂ ਨੇ ਦੋਵੇਂ ਪਰਮਿਟ ਉੱਥੇ ਕਰਤੇ ਇਕੱਠੇ। ਤੇ ਜਿਹੜੀ ਹੁਣ ਚੈੱਕ ਪੋਸਟ ਆਊਗੀ, ਉਹ ਜੋ ਜਮਾਂ ਲੋ ਆਊਗਾ ਨਾ ਨਾਮਚੇ ਬਾਜ਼ਾਰ, ਉਹਦੇ ਸਾਹਮਣੇ ਆਊਗੀ।
ਠੀਕ।
ਬਾਏ ਰੋਡ ਜਿਹੜਾ ਸਮਾਨ ਆਉਂਦਾ, ਉਹ ਹੌਲੀ ਹੌਲੀ ਨਾਮਚੇ ਬਾਜ਼ਾਰ, ਤਿੰਗ ਬੋਚੇ, ਡਿੰਗ ਬੋਚੇ ਹੌਲੀ ਹੌਲੀ ਪਹੁੰਚਦਾ ਹੈਗਾ। ਕੀ ਖੱਚਰਾਂ ਇਕੱਠਾ ਨਹੀਂ ਲੈ ਕੇ ਜਾਂਦੀਆਂ, ਇੱਕ ਇੱਕ ਦੋ ਦੋ ਸਟਿਆਂ ਤੱਕ ਉਹ ਸਮਾਨ ਹੌਲੀ ਹੌਲੀ ਪਹੁੰਚਦਾ ਕੀਤਾ ਜਾਂਦਾ ਹੈਗਾ। ਤੇ ਹੁਣ ਆਪਾਂ ਜਾ ਰਹੇ ਹਾਂ ਹੌਲੀ ਹੌਲੀ, ਬਸ ਉਹ ਸਾਹਮਣੇ ਉਹਦੇ ਅੰਦਰ ਘੁੰਮ ਕੇ ਜਾਣਾ ਸਾਈਡ ਨੂੰ। ਛੋਟੇ ਛੋਟੇ ਪਾਣੀ ਦੇ ਖੂਬਸੂਰਤ ਝਰਨੇ ਆ ਰਹੇ ਆ, ਤੁਸੀਂ ਦੇਖ ਸਕਦੇ ਹੋ। ਪਿਛਲੇ ਸਾਲ ਕਈ ਵਾਰੀ ਇਹ ਬੰਦ ਹੋ ਜਾਂਦੇ ਸੀ ਤੇ ਕਈ ਵਾਰੀ ਇਹ ਫਿਰ ਫੁੱਲ ਵਗ ਰਹੇ ਹੁੰਦੇ। ਵਾਹ, ਕਿਆ ਬਾਤ ਹੈ ਜੀ। ਸਾਹਮਣੇ ਉੱਪਰ ਦੇਖੋ ਕਿੰਨਾ ਪਿਆਰਾ ਤੇ ਖੂਬਸੂਰਤ ਵਾਟਰਫਾਲ ਚੱਲ ਰਿਹਾ ਹੈਗਾ। ਕਿਆ ਬਾਤ ਹੈ ਜੀ। ਲਓ ਜੀ, ਛੋਟਾ ਜਿਹਾ ਵਾਟਰਫਾਲ ਵਾਲਾ ਆ ਗਿਆ ਆਪਣਾ, ਦੇਖੋ। ਤੇ ਪਿਛਲੇ ਸਾਲ ਵਾਲੀ ਜੇ ਤੁਸੀਂ ਵੀਡੀਓ ਦੇਖੀ ਹੋਣੀ ਆ, ਹੈ ਬਾਈ, ਤੁਸੀਂ ਪਿਛਲੇ ਪਿਛਲੇ ਸਾਲ ਵਾਲੀ ਵੀਡੀਓ ਦੇਖੀ ਸੀਗੀ? ਨਹੀਂ ਧਿਆਨ ਚ? ਉਦੋਂ ਬੜੇ ਲੋਕੀ ਨਹਾਈ ਜਾਂਦੇ ਸੀ ਇੱਥੇ। ਹਾਂ ਹਾਂ ਹਾਂ, ਨਹੀਂ ਉਹ ਵਧੀਆ ਐਕਸਰਸਾਈਜ਼ ਵਾਸਤੇ। ਲਓ ਜੀ।
ਉਹ ਦਸ ਕਿਲੋਮੀਟਰ ਆ ਗਿਆ।
ਹੈਂ?
ਕਿੰਨੇ ਕਿਲੋਮੀਟਰ ਆ ਗਿਆ?
ਹਾਂ ਹਾਂ, ਦਸ ਆ ਗਏ ਹੋਵਾਂਗੇ।
ਆਵੇ ਇੱਥੇ ਲੁਕਲਾ ਆਪਾਂ ਦਸ ਕਿਲੋਮੀਟਰ ਕਰ ਲਿਆ।
ਹੂੰ। ਹਾਂ, ਤੇ ਨੌ ਸੀਗਾ ਕੱਲ। ਕੱਲ ਤੁਸੀਂ ਨੌ ਹੀ ਆਏ ਆ, ਸਟ੍ਰੈਵਾ ਦੇਖੀ ਸੀਗੀ?
ਤੱਕ ਦਸ ਕਿਲੋਮੀਟਰ ਕਰ ਲਿਆ।
ਆਹ ਲਿਖਿਆ ਨਾ, ਫਰੋਮ here to Lukla ਦਸ ਕਿਲੋਮੀਟਰ
ਤੇ ਬਾਈ ਕੱਲ ਤੁਸੀਂ ਕਿੰਨ ਕੱਲ ਨੌ ਆਏ ਆ ਤੁਸੀਂ?
ਤੇ ਨਾਮਚੇ ਤੋਂ ਦਸ ਕਿਲੋਮੀਟਰ ਹੈ।
ਕੱਲ ਜੋ ਕੱਲ ਜਦੋਂ ਸਟੇ ਤੁਸੀਂ ਬੰਦ ਕੀਤਾ ਨਾ, ਉਦੋਂ ਨੌ ਕਿਲੋਮੀਟਰ ਤੇ ਤੁਸੀਂ ਬੰਦ ਕੀਤੀ ਸੀ ਐਪ।
ਕੱਲ ਨੌ ਆਏ ਆ। ਹਜੇ ਇੱਕ ਕਿਲੋਮੀਟਰ ਹੀ ਆਏ ਆ ਆਪਾਂ।
ਹਜੇ ਕਿਲੋਮੀਟਰ ਹੀ ਆਏ ਆ, ਕਿਲੋ ਨਹੀਂ, ਹਜੇ ਡੇਢ ਕਿਲੋਮੀਟਰ ਮੰਨ ਲਓ।
ਹੈਲੋ।
ਛੋਟੇ ਛੋਟੇ ਪਿੰਡਾਂ ਵਿੱਚ ਜੀ ਆਪਾਂ ਜਾਂਦੇ ਹੋਏ ਆਪਣੀ ਮੰਜ਼ਿਲ ਵੱਲ ਵਧ ਰਹੇ ਆ ਤੇ ਥੋੜੀ ਥੋੜੀ ਕਿਣਮਣ ਕਿਣਮਣ ਹੋਈ ਜਾਂਦੀ ਆ। ਰੱਬਾ ਤਾਂ ਇਹ ਲਾਲ, ਨੀਲੇ, ਕਾਲੇ ਰੰਗ ਬਰੰਗੇ ਕੱਪੜੇ ਦੂਰੋਂ ਦਿਖਦੇ ਆ ਕੈਮਰੇ 'ਚ। ਲਓ ਜੀ, ਛੋਟੇ ਛੋਟੇ ਪੁਲ ਆਈ ਜਾਂਦੇ ਆ ਤੇ ਆਪਣੇ ਸਾਥੀ ਹੌਲੀ ਹੌਲੀ ਅੱਗੇ ਨੂੰ ਵੱਧਦੇ ਹੋਏ। ਬਾਈ ਮਾੜਾ ਜਿਹਾ ਰੁਕ ਜਾਓ, ਮਗਰਲਿਆਂ ਨੂੰ ਲੰਘ ਜਾਣ ਦਿਓ। ਕੀ ਹੋ ਗਿਆ?
ਉਹ ਕਣਕ ਕਿਆ ਮਹਾਂ ਨਾ।
ਹਾਂ, ਕਣਕ ਦੇ ਵਿੱਚ ਸਾਰਾ ਕੁਝ ਹੀ ਲਾਈ ਬੈਠੇ ਆ।
ਆਪਣੇ ਨਾਲ ਹੀ ਆਏ ਸੀ ਕੱਲ। ਆਹ ਤਾਂ ਬਈ ਆਪਣੀ ਬੱਸ 'ਚ ਆਏ ਸੀਗੇ।
ਕੌਣ ਆ?
ਆ ਜਿੰਨਾ ਕੋਰੀਅਨ ਕੋਰੀਅਨ
ਹਾਂ, ਉਹ ਬੋਦੀ ਵਾਲਾ ਨਾ। ਹਾਂ ਹਾਂ, ਇਹ ਆਪਣੇ ਨਾਲ ਬੈਠਾ ਸੀਗਾ। ਹਾਂ ਠੀਕ ਆ।
ਕੋਰੀਆ ਤੋਂ ਆਇਆ ਸੀ।
ਇੱਕ ਹੋਰ ਸੀ ਇਹਦੇ ਨਾਲ ਨਾ, ਤਿੰਨ ਜਣੇ।
ਤਿੰਨ ਜਾਣੇ, ਤਿੰਨ ਜਾਣੇ ਜਿਹੜੇ ਦੂਜੇ ਸੀਗੇ ਚਾਰ ਦੋ, ਉਹਨਾਂ ਨੇ ਚਾਰ ਚਾਰ ਵਾਰੀ ਕੀਤਾ ਪਹਿਲਾਂ।
ਠੀਕ ਆ, ਉਹ ਜਿਹੜੀ ਕਾਫੀ ਬਜ਼ੁਰਗ ਬਜ਼ੁਰਗ ਜੀ ਸੀਗੀ ਔਰਤ।
ਇਹ ਵੀ ਪਹਿਲੀ ਵਾਰ ਆ,
ਠੀਕ ਆ।
ਇਹ ਵੀ ਬੇਸ ਕੈਂਪ ਤੇ ਹੀ ਚੱਲਿਆ।
ਨਹੀਂ ਨਹੀਂ, ਚਲੋ ਵਧੀਆ ਫਿਰ ਤਾਂ ਇਹਨਾਂ ਦਾ। ਲਓ ਜੀ, ਚੁੰਮਖਮ ਪਹੁੰਚ ਚੁੱਕੇ ਆ ਆਪਾਂ ਤੇ ਇਹ ਲਗਭਗ ਇਹਦੇ ਨਾਲ ਜਿਹੜਾ ਪਰਲੇ ਪਾਸੇ ਪੁਆਇੰਟ ਆਊਗਾ ਇੱਕ, ਉਹ ਅਖੀਰਲਾ ਹੀ ਹੁੰਦਾ ਹੈਗਾ, ਕਿਉਂਕਿ ਉੱਥੇ ਢਾਬੇ ਢੂਬੇ ਜੇ ਬਣੇ ਆ। ਹਾਂ, ਅਖੀਰਲਾ ਹੀ ਹੁੰਦਾ ਹੈਗਾ ਤੇ ਉਦੋਂ ਬਾਅਦ ਫਿਰ ਆਪਾਂ ਥੋੜਾ ਜੰਗਲ ਦੇ ਏਰੀਏ 'ਚ ਪੂਰੇ ਦਾ ਪੂਰਾ ਚੱਲ ਪਾਂਗੇ। ਤੇ ਕੋਸ਼ਿਸ਼ ਹੈ, ਟੀਮ ਦੀ ਸਪੀਡ ਬਹੁਤ ਵਧੀਆ ਵਧੀਆ ਚੱਲੀ ਜਾਂਦੇ ਆ ਤੇ ਹੋ ਸਕਦਾ ਕਿ ਸ਼ਾਮ ਦੇ ਤਿੰਨ ਵਜੇ ਤੱਕ ਆਪਾਂ ਓਵਰਆਲ ਅੱਜ ਆਪਾਂ ਨਮਚੇ ਪਹੁੰਚ ਜਾਈਏ। ਜੇ ਤਿੰਨ ਵਜੇ ਆਪਾਂ ਨਮਚੇ ਪਹੁੰਚਦੇ ਹਾਂ ਤਾਂ ਮਤਲਬ ਬਹੁਤ ਹੀ ਵਧੀਆ ਹੈ ਆਪਣੇ ਲਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲਈ, ਦਿਨਾਂ ਦੇ ਵਿੱਚ ਟੀਮ ਦੇ ਨਾਲ ਚੱਲਣ ਦੇ ਲਈ। ਅੱਜ ਆਪਾਂ ਨੂੰ ਨਮਚੇ ਬਾਜ਼ਾਰ ਤੱਕ ਇਦਾਂ ਦੇ ਪੌੜੀ ਨੁਮਾ ਸਟੈਪ ਹੀ ਮਿਲਣਗੇ ਉੱਪਰ ਜਾਣ ਵਾਸਤੇ। ਤੁਸੀਂ ਦੇਖ ਸਕਦੇ ਹੋ, ਹੌਲੀ ਹੌਲੀ ਉੱਪਰ ਜਾਣਾ ਪਊਗਾ, ਕਿਉਂਕਿ phakding ਤੋਂ ਬਾਅਦ ਪੂਰੇ ਦੀ ਪੂਰੇ ਟਰੈਕ ਦੇ ਵਿੱਚ ਹਾਈਟ ਹੈ। ਤੇ ਬਸ ਖਾਲੀ ਤਿੰਗਬੋਚੇ ਵਾਲਾ ਜੋ ਰੂਟ ਹੈ ਉਹ ਤੁਹਾਨੂੰ ਦਿਖਾਵਾਂਗੇ ਅਗਲੇ ਦਿਨਾਂ 'ਚ। ਖਾਲੀ ਉਹ ਥੋੜਾ ਜਿਹਾ ਪਲੇਨ ਆਉਂਦਾ, ਨਹੀਂ ਤਾਂ ਸਾਰੇ ਟਰੈਕ ਦੇ ਵਿੱਚ ਇਦਾਂ ਹੀ ਆਪਾਂ ਨੂੰ ਹੌਲੀ ਹੌਲੀ ਉੱਪਰ ਜਾਣਾ ਪੈਂਦਾ ਹੈਗਾ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਮੋਂਜੋ ਦੇ ਵਿੱਚ, ਜਿਹੜੀ ਚੈੱਕ ਪੋਸਟ ਆਊਗੀ, ਇੱਥੇ ਸਾਰਿਆਂ ਦੀ ਐਂਟਰੀ ਪਊਗੀ। ਤੇ ਦੇਖ ਸਕਦੇ ਹੋ ਤੁਸੀਂ, ਬਸ ਉਹ ਸਾਹਮਣੇ ਨੀਚੇ ਉਤਰ ਕੇ ਆਊਗਾ ਗੇਟ ਉਹ। ਨਹੀਂ ਸੌਰੀ, ਅੱਗੇ ਆ ਥੋੜਾ ਜਿਹਾ। ਲਓ ਜੀ, ਜਿੱਥੇ ਪਰਮਿਟ ਚੈੱਕ ਹੁੰਦੇ ਆ, Welcome to Sagarmatha National Park ਆਪਾਂ ਪਹੁੰਚ ਚੁੱਕੇ ਹਾਂ। ਤੇ ਉਹ ਦੇਖੋ, ਤੇ ਆਹ ਬਣਿਆ ਹੋਇਆ ਐਵਰੈਸਟ ਦਾ ਨਕਸ਼ਾ।
ਉਹ ਜਿਹੜੀ ਲੈਡਰ ਜਿਹੀ ਚੜ੍ਹ ਕੇ ਤੁਰਦੇ ਹੁੰਦੇ ਆ, ਮੈਨੂੰ ਲੱਗਦਾ ਉਹ ਇੱਥੋਂ ਰੱਖਦੇ ਆ, ਹਨਾ?
ਕਿਵੇਂ?
ਇੱਕ ਲੈਡਰ ਤੇ ਨਹੀਂ।
ਲਓ ਜੀ, ਆਪਾਂ ਕਰ ਲਈ ਐਂਟਰ ਸਾਗਰਮਾਥਾ ਨੈਸ਼ਨਲ ਪਾਰਕ ਦੇ ਵਿੱਚ। ਵਾਪਸੀ ਦੇ ਕਰਾਂਗੇ ਆਪਾਂ ਇਹਨਾਂ ਦਾ ਧੰਨਵਾਦ, thank you. ਕਿਰਾਂ ਆਪਾਂ ਉਹਨਾਂ ਦੇ ਵਿੱਚ ਦੀ ਜਾਂਦੇ ਹਾਂ ਥੱਲੇ ਨੂੰ। ਆਜੋ ਬਾਈ, ਚਲੋ। ਆਹ ਦਰਵਾਜ਼ੇ ਵਿੱਚ ਇਸ ਤਰ੍ਹਾਂ। ਚਲੋ ਜੀ, ਹੁਣ ਜਾਵਾਂਗੇ ਆਪਾਂ ਪੂਰਾ ਥੱਲੇ। ਖੁੱਲ ਗਿਆ ਦਰਵਾਜ਼ਾ ਨਾ, ਵਧੀਆ ਰੂ ਹੁਣ। ਤੇ ਉੱਥੇ ਲਾਸਟ ਪੁਆਇੰਟ ਹੀ ਆ ਖਾਣ ਵਾਲਾ, ਉਦੋਂ ਬਾਅਦ ਫਿਰ ਪੂਰਾ ਜੰਗਲ ਦੇ ਵਿੱਚ ਆਪਾਂ ਨੂੰ ਟਾਈਮ ਲੱਗੂਗਾ ਹੈ। ਲਓ ਜੀ, ਹੌਲੀ ਹੌਲੀ ਫੇਰ ਆਪਾਂ ਇੱਕ ਦੋ ਜਿਹੜੇ ਛੋਟੇ ਛੋਟੇ ਪੁਲ ਆਉਂਦੇ ਆ, ਉਹਨਾਂ ਦੇ ਉੱਪਰ ਪਹੁੰਚ ਰਹੇ ਆ। ਤੇ ਥੋੜੇ ਕੁ ਟਾਈਮ ਬਾਅਦ ਆਪਾਂ ਦੇਖਦੇ ਆ ਕਿ ਲੰਚ ਕਿੱਥੇ ਕਰਨਾ, ਤੇ ਜਾਂ ਫਿਰ ਨਾਮਚੇ ਹੀ ਕਰਾਂਗੇ। ਆਹ ਦੇਖੋ ਜੀ, ਹੌਲੀ ਹੌਲੀ ਹੁਣ ਆਪਾਂ ਵੈਸੇ ਦਸ ਵੱਜ ਗਏ ਤੇ ਲਗਭਗ ਆਪਾਂ ਆਪਾਂ ਮੋਟੇ ਮੋਟੇ ਲੰਚ ਪੁਆਇੰਟ ਕੋਲੇ ਪਹੁੰਚਣ ਵਾਲੇ ਆ। ਆ ਜਾਓ ਬਾਈ, ਆ ਜਾਓ, ਕਰਾ ਜਾਓ। ਚਲੋ ਜੀ, ਚਲੋ ਚਲੋ। ਕਿਹੜਾ ਤਾਂ ਪੁਲ ਨਜ਼ਾਰੇ ਜੇ ਦਿੰਦਾ ਨਾ। ਹਲ ਸਹੀ ਚੱਲਦਾ। ਰੱਬਾ, ਕਿਆ ਬਾਤ ਹੈ ਜੀ। ਲੱਗਦਾ ਹੈ ਇਸ ਵਾਰ ਮੌਸਮ ਉੱਪਰ ਖਰਾਬ ਆ, ਜਿਹੜਾ ਪਾਣੀ ਕਾਫੀ ਗੰਦਾ ਆ ਰਿਹਾ ਹੈਗਾ। ਤੇ ਆਹ ਦੇਖੋ ਬੱਦਲਵਾਈ ਤੇ ਉਹ ਟੁੱਟਵੇਂ ਜਿਹੇ ਝਰਨੇ ਵੀ ਬੜੇ ਖੂਬਸੂਰਤ ਆ। ਤੇ ਕਮਾਲ ਦਾ ਆਹ ਕੰਮ ਕੀਤਾ ਹੋਇਆ ਇਹਨਾਂ ਨੂੰ ਪੁਲ ਬਣਾਉਣ ਤੇ, ਕਿ ਕਿੰਨੇ ਸਾਲ ਪੁਰਾਣੇ ਇਹ, ਘੱਟੋ ਘੱਟ ਤੀਹ ਤੀਹ ਚਾਲੀ ਚਾਲੀ ਸਾਲ ਪੁਰਾਣੇ ਇਹ ਪੁਲ ਬਣੇ ਹੋਏ ਆ, ਤੇ ਅੱਜ ਵੀ ਇਹਨਾਂ ਦੀ ਬੁਨਿਆਦ ਕਾਇਮ ਹੈ। ਪਿਛਲੇ ਸਾਲ ਵੀ ਆਪਾਂ ਇੱਥੇ ਹੀ ਬੈਠੇ ਸੀਗੇ ਤੇ ਤੁਸੀਂ ਦੇਖ ਸਕਦੇ ਹੋ। ਤੇ ਲੰਚ ਦਾ ਟਾਈਮ ਆਪਣਾ ਹੋ ਚੁੱਕਿਆ ਤੇ ਵਾਈਫਾਈ ਆਪਾਂ ਨੂੰ ਫ੍ਰੀ ਮਿਲ ਚੁੱਕਿਆ, ਤੇ ਸਾਰੇ ਆਪਣੇ ਭੈਣ ਭਰਾ ਲਾਹਾ ਲੈ ਰਹੇ ਆ। ਲੰਚ ਕਰਨ ਤੋਂ ਬਾਅਦ ਆਪਾਂ ਚੱਲ ਪਏ ਆ, ਤੇ ਪਰ ਬਾਰਿਸ਼ ਸ਼ੁਰੂ ਹੋ ਰੱਖੀ ਹੈ, ਮੌਸਮ ਥੋੜਾ ਜਿਹਾ ਅੱਜ ਖਰਾਬ ਹੀ ਆ। ਤੇ ਹੌਲੀ ਹੌਲੀ ਚੱਲਦੇ ਆ ਆਪਾਂ ਹੁਣ ਅੱਗੇ ਨੂੰ, ਤੇ ਆਪਣੇ ਸਾਥੀ ਅੱਗੇ ਜਾ ਰਹੇ ਆ ਹੌਲੀ ਹੌਲੀ। ਤੇ ਮੌਸਮ ਪੂਰਾ ਗੰਦਾ ਹੋ ਗਿਆ ਅੱਜ ਤਾਂ ਬਾਰਿਸ਼ ਵਾਲਾ।
ਲਓ ਜੀ, ਇੱਕ ਹੋਰ ਬ੍ਰਿਜ ਆ ਗਿਆ ਤੇ ਇਹ ਹੁਣ ਪੂਰੇ ਦਾ ਪੂਰਾ ਰਸਤਾ ਪਹਿਲਾਂ ਥੋੜਾ ਉੱਪਰ, ਫਿਰ ਨਾਲ ਨਾਲ ਉਹ ਥੱਲੇ ਜਾਵਾਂਗੇ ਆਪਾਂ। ਪੂਰਾ ਜੰਗਲ ਦਾ ਰਸਤਾ ਤੇ ਲਗਭਗ ਪੂਰੇ ਟਾਈਮ ਦੇ ਆਸ-ਪਾਸ ਆਪਾਂ ਅੱਜ ਨਮਚੇ ਬਾਜ਼ਾਰ ਪਹੁੰਚਾਂਗੇ ਤੇ ਸ਼ਾਮ ਨੂੰ ਆਪਾਂ ਪੂਰਾ ਨਮਚੇ ਬਾਜ਼ਾਰ ਘੁੰਮਾਂਗੇ। ਪਿਛਲੇ ਸਾਲ ਜਿਹੜਾ ਰਸਤਾ ਟੁੱਟਿਆ ਸੀਗਾ, ਆਹ ਦੇਖੋ, ਪਿਛਲੇ ਸਾਲ ਜਦੋਂ ਮੌਸਮ ਖਰਾਬ ਹੋਇਆ ਸੀਗਾ ਅਕਤੂਬਰ ਦੇ ਮਹੀਨੇ, ਤਾਂ ਪੂਰੇ ਦਾ ਪੂਰਾ ਰਸਤਾ ਉਦੋਂ ਟੁੱਟਿਆ ਹੋਇਆ ਸੀਗਾ। ਤੇ ਹਜੇ ਵੀ ਇਹ ਨਦੀ ਦਾ ਰੁੱਖ ਪਰਲੇ ਪਾਸੇ ਆ ਤੇ ਆਹ ਨਦੀ ਨੇ ਨਵੀਂ ਜਗ੍ਹਾ ਬਣਾ ਲਈ ਸੀ ਰਸਤਾ ਤੋੜ ਕੇ, ਤੇ ਕਾਫੀ ਹੱਦ ਤੱਕ ਉੱਥੇ ਹਲੇਰੀ ਬ੍ਰਿਜ ਹਲੇਰੀ ਬ੍ਰਿਜ ਦੇ ਥੱਲੇ ਤੱਕ ਇਹ ਟੁੱਟਿਆ ਹੋਇਆ ਰਸਤਾ ਹੈ। ਆਹ ਦੇਖੋ ਜੀ, ਪਿਛਲੇ ਸਾਲ ਵੀ ਟੁੱਟਿਆ ਹੋਇਆ ਰਸਤਾ ਸੀਗਾ ਤੇ ਹੁਣ ਅੱਗੇ ਉਹ ਖੂਬਸੂਰਤ ਪੌੜੀਆਂ ਆਉਣਗੀਆਂ ਜਿਹੜੀਆਂ ਮਿੱਠਾ ਮਿੱਠਾ ਜ਼ੋਰ ਲਾਉਂਦੀਆਂ, ਸਾਹਮਣੇ ਦੇਖੋ। ਤੇ ਉਹ ਸਾਹਮਣੇ ਪਹਾੜ ਦੇ ਅੰਦਰ ਜਾਣਾ ਤਾਂ ਆਪਣਾ ਅੱਜ ਦਾ ਪੜਾਅ ਨਾਮਚੇ ਬਾਜ਼ਾਰ ਆ ਜਾਊਗਾ। ਹੌਲੀ ਹੌਲੀ ਚੱਲੋਗੇ ਤਾਂ ਉਨਾ ਹੀ ਵਧੀਆ ਰਹਿੰਦਾ, ਪੌੜੀਆਂ ਤੇ ਜ਼ੋਰ ਨਹੀਂ ਲੱਗਦਾਗਾ, ਕਿਉਂਕਿ ਜੇ ਇੱਕ ਵਾਰੀ ਤੁਹਾਡਾ ਸਾਹ ਟੁੱਟ ਗਿਆ ਤਾਂ ਬਹੁਤ ਦਿੱਕਤ ਆਉਂਦੀ ਹੈ ਫਿਰ। ਆਹ ਰਸਤਾ ਟੁੱਟ ਗਿਆ ਸੀਗਾ ਤੇ ਉੱਥੋਂ ਤੱਕ ਥੱਲੇ ਜਾਣਾ ਹੁੰਦਾ ਸੀਗਾ, ਪਰ ਹੁਣ ਇਹ ਸ਼ਾਰਟਕਟ ਇੱਧਰ ਨਵਾਂ ਰਸਤਾ ਬਣਿਆ ਹੋਇਆ, ਇਸ ਪਾਸੇ ਦੀ ਉੱਪਰ ਜਾਵਾਂਗੇ ਤੇ ਉੱਪਰੋਂ ਘੁੰਮ ਕੇ ਆਪਾਂ ਉਸ ਪਾਸੇ ਥੱਲੇ ਆਉਣਾ। ਨਹੀਂ ਤਾਂ ਇੱਥੋਂ ਦੀ ਬਿਲਕੁਲ ਇਹ ਰਸਤਾ ਸਿੱਧਾ ਜਾਂਦਾ ਸੀ ਪਹਿਲਾਂ, ਤੇ ਹੁਣ ਥੋੜੀ ਜਿਹੀ ਹਾਈਟ ਗੇਨ ਕਰਨੀ ਪਊਗੀ। ਕਿਆ ਬਾਤ ਆ ਜੀ, ਘੋੜੇ ਹੋਰੀ ਵੀ ਲੱਗੇ ਹੋਏ ਮਿੱਠਾ ਮਿੱਠਾ ਘਾਹ ਖਾਣ। ਤੇ ਉਹ ਸਾਹਮਣੇ ਪੁਰਾਣਾ ਹਲੇਰੀ ਬ੍ਰਿਜ ਜਿਹਦੇ ਉੱਤੇ ਬੰਜੀ ਜੰਪਿੰਗ ਬਣੀ ਹੋਈ ਆ ਤੇ ਉੱਪਰ ਨਵਾਂ, ਤੇ ਥੋੜੀ ਥੋੜੀ ਕਿਣਮਣ ਕਿਣਮਣ ਹੋਈ ਜਾਂਦੀ ਆ। ਤੇ ਆਪਾਂ ਹੁਣ ਪਹੁੰਚ ਗਏ ਜਿੱਥੇ ਐਵਰੈਸਟ ਬੰਜਿੰਗ ਕਰਾਉਂਦੇ ਆ, ਜੰਪਿੰਗ, ਤੇ ਪਰ ਇਸ ਟਾਈਮ ਇਹ ਬੰਦ ਆ ਐਵਰੈਸਟ ਬੰਜੀ। ਤੇ ਇਸ ਪਾਸੇ ਦੀ ਹੁਣ ਆਪਾਂ ਜਾਵਾਂਗੇ ਉੱਪਰ। ਜਗ੍ਹਾ ਜਗ੍ਹਾ ਦੇ ਉੱਪਰ ਬੋਰਡ ਲੱਗੇ ਹੋਏ ਆ ਤੇ ਇਹਦੇ ਮੁਤਾਬਕ ਨਮਚੇ ਚਾਰ ਕਿਲੋਮੀਟਰ ਤੇ ਦੋ ਘੰਟਿਆਂ ਦੇ ਵਿੱਚ ਪੂਰਾ ਹੋ ਜਾਊਗਾ। ਤੇ ਇਹ ਸਾਹਮਣੇ ਆ ਗਿਆ ਜੀ ਖੂਬਸੂਰਤ ਹਲੇਰੀ ਬ੍ਰਿਜ।
ਇੱਕ ਵਾਰੀ ਫੇਰ ਤੁਹਾਨੂੰ ਬੰਜਿੰਗ ਜੰਪਿੰਗ ਤੇ ਹਲੇਰੀ ਬ੍ਰਿਜ ਦਿਖਾਉਣੇ ਆ। ਦੇਖੋ, ਦੋਵੇਂ ਹੇਠ ਹੇਠ ਉੱਪਰ ਤੋਂ ਦਿਖਦੇ ਆ ਤੇ ਤੁਸੀਂ ਖੂਬਸੂਰਤ ਨਜ਼ਾਰੇ ਦੇਖ ਸਕਦੇ ਹੋ। ਲਓ ਜੀ, ਦੇਖੋ, ਬਿਲਕੁਲ ਪਾਣੀ ਦੇ ਨਾਲ ਨਾਲ ਆਪਾਂ ਉੱਪਰ ਨੂੰ ਆਏ ਸੀ ਤੇ ਹੌਲੀ ਹੌਲੀ ਆਪਾਂ ਉੱਪਰ ਆ ਚੁੱਕੇ ਆ। ਤੇ ਉਧਰ ਨੈਚੁਰਲ ਟੂਟੀ ਬਣੀ ਹੋਈ ਹੈ, ਬਣਾਈ ਹੋਈ ਆ, ਤੇ ਪਾਣੀ ਭਰ ਸਕਦੇ ਆ ਪੀਣ ਵਾਸਤੇ ਆਪਾਂ ਆਪਦਾ ਇੱਥੋਂ। ਸਾਹਮਣੇ ਦੇਖੋ ਕੁਦਰਤ ਦੇ ਨਜ਼ਾਰੇ, ਖੂਬਸੂਰਤ ਝਰਨੇ। ਤੇ ਇੱਕ ਚੀਜ਼ ਹੋਰ, ਪੂਰੇ ਟਰੈਕ ਦੇ ਵਿੱਚ ਡਸਟਬਿਨ ਬਣੇ ਹੁੰਦੇ ਆ ਤੇ ਬਹੁਤ ਹੀ ਘੱਟ ਆਪਾਂ ਨੂੰ ਇਸ ਟਰੈਕ ਦੇ ਉੱਪਰ ਕਚਰਾ ਜਾਂ ਬੇਫਾਲਤੂ ਚੀਜ਼ਾਂ ਬਾਹਰ ਸੁੱਟੀਆਂ ਹੋਈਆਂ ਨਹੀਂ ਮਿਲਦੀਆਂ ਆਪਾਂ ਨੂੰ ਇੱਥੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸਾਗਰ ਮਾਥਾ ਚੈੱਕ ਪੋਸਟ ਕੋਲੇ। ਇਹ ਚੈੱਕ ਪੋਸਟ ਨਮਚੇ ਬਾਜ਼ਾਰ ਤੋਂ ਤਿੰਨ ਚਾਰ ਸੌ ਮੀਟਰ ਪਹਿਲਾਂ ਬਣਦੀ ਆ। ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਆਹ ਚੈੱਕ ਪੋਸਟ ਤੋਂ ਬਾਅਦ ਨਮਚੇ ਬਰਾ ਨਮਚੇ ਬਾਜ਼ਾਰ ਸ਼ੁਰੂ ਹੋ ਜਾਂਦਾ ਹੈਗਾ। ਹਲੋ ਜੀ, ਉਹ ਆ ਗਿਆ ਟਰੈਕ ਕਾਰਡ, ਸਭ ਕਾਰਡ ਇੱਥੇ ਹੁਣ ਚੈੱਕ ਹੋਣਗੇ। ਲਓ ਜੀ ਦੋਸਤੋ, ਉਹ ਆ ਗਿਆ ਸਾਹਮਣੇ ਨਮਚੇ ਬਾਜ਼ਾਰ। ਤੇ ਆਹ ਸਟਾਰਟਿੰਗ ਦੇ ਵਿੱਚ ਚੈੱਕ ਪੋਸਟ ਤੋਂ ਬਾਅਦ ਇਦਾਂ ਦੇ ਸਟੇ ਆਉਂਦੇ ਆ ਤੇ ਇੱਥੋਂ ਨਮਚੇ ਬਾਜ਼ਾਰ ਸ਼ੁਰੂ ਹੋ ਜਾਂਦਾ। ਤੇ ਅੱਗੇ ਆ ਕੇ ਉਹਦਾ ਵਾਈਟ ਕਲਰ ਦਾ ਘਰ ਦਿਖਦਾ, ਉਹਦੇ ਅੰਦਰਲੇ ਪਾਸੇ ਤੇ ਦੇਖੋਗੇ ਕਿ ਇੰਨੀ ਹਾਈਟ ਦੇ ਉੱਤੇ ਇੱਕ ਬਹੁਤ ਹੀ ਖੂਬਸੂਰਤ ਸ਼ਹਿਰ ਵਸਿਆ ਹੋਇਆ ਹੈਗਾ। ਲਓ ਜੀ, ਹੌਲੀ ਹੌਲੀ ਆਪਾਂ ਉੱਪਰ ਜਾ ਰਹੇ ਹਾਂ ਤੇ ਆਪਣੇ ਸ਼ੇਰਪਾ ਗਾਈਡ। हेलो हेलो, मज़े में आज आराम से जा रहे हैं ये सभी के साथ साथ। ਸਾਹਮਣੇ ਵਾਟਰਫਾਲ, ਜਿਹੜਾ ਸਾਹਮਣੇ ਵਾਟਰਫਾਲ ਦਿਖੀ ਜਾਂਦਾ, ਮਾਰਚ ਦੇ ਮਹੀਨੇ ਸਾਰੇ ਪਹਾੜ ਫੁੱਲ ਬਰਫ਼ ਨਾਲ ਭਰੇ ਹੁੰਦੇ ਆ ਤੇ ਅਕਤੂਬਰ ਦੇ ਮਹੀਨਿਆਂ ਦੇ ਵਿੱਚ ਇਹ ਵਧੀਆ ਦਿਖਦੇ ਆ ਪਹਾੜ। ਲਓ ਜੀ, ਆਪਾਂ ਬਿਲਕੁਲ ਹੁਣ ਇਦੋਂ ਅੱਗੇ ਆਊਗਾ ਸਪੂਤਾ ਤੇ ਮੇਨ ਬਾਜ਼ਾਰ ਸ਼ੁਰੂ ਹੋ ਗਿਆ ਜੀ ਇੱਥੋਂ। ਕਿਆ ਬਾਤ ਹੈ ਜੀ, ਦੇਖੋ ਖੂਬਸੂਰਤ ਨਜ਼ਾਰੇ ਤੇ ਖੂਬਸੂਰਤ ਹੋਇਆ ਵਾ ਮੌਸਮ। ਇਧਰ ਨਮਚੇ ਬਾਜ਼ਾਰ, ਕਿਆ ਬਾਤ ਹੈ ਜੀ, ਇੰਨੀ ਹਾਈਟ ਦੇ ਉੱਤੇ ਚੱਲਿਆ। ਕਿਆ ਬਾਤ ਹੈ, ਦੇਖੋ ਇਧਰ ਇੱਧਰ ਪੂਰਾ ਬੈਨਰ ਵਗੈਰਾ। ਕੈਪੀਟਲ ਆਫ ਸ਼ੇਰਪਾ, ਜੋ ਪਹਾੜਾਂ ਦੇ ਉੱਤੇ ਸਭ ਤੋਂ ਵੱਧ ਜਾਂ ਐਵਰੈਸਟ ਦੇ ਉੱਤੇ ਚੜ੍ਹਨ ਵਾਲੇ ਲੋਕ ਨੇ, ਉਹ ਸ਼ੇਰਪਾ ਨੇ। ਤੇ ਇਹ ਉਹਨਾਂ ਦੀ ਰਾਜਧਾਨੀ ਵੀ ਕਿਹਾ ਜਾਂਦਾ, ਕਿਉਂਕਿ ਜ਼ਿਆਦਾਤਰ ਸ਼ੇਰਪਾ ਲੋਕ ਇੱਥੇ ਰਹਿੰਦੇ ਆ। ਇਹਨਾਂ ਦਾ ਮੇਨ ਪਿੰਡ ਆ ਜਾਂਦੇ ਆ ਇਹ। ਇੱਧਰ ਵੀ ਦੇਖੋ, ਕਿਆ ਬਾਤ ਹੈ। ਤੇ ਹੁਣ ਚੱਲਦੇ ਆਪਾਂ ਉੱਪਰ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਿਲਕੁਲ ਮਾਰਕੀਟ ਦੇ ਨੇੜੇ।
ਖੁੰਬੂ ਮਨੀ ਐਕਸਚੇਂਜ, ਕਾਫੀ ਕੁਝ ਨਵਾਂ ਬਣ ਚੁੱਕਿਆ ਇੱਥੇ। ਨਾਮਚੇ ਬਾਜ਼ਾਰ ਆਪਣਾ ਰੈਸਟ ਡੇ ਹੈ, ਜਿੱਥੇ ਇਸ ਦੇ ਵਿੱਚ ਰੈਸਟੋਰੈਂਟ ਬਣਿਆ ਹੋਇਆ ਹੈਗਾ ਤੇ ਰੂਮ ਲਗਭਗ ਸਾਰੇ ਹੋਟਲ ਲੌਜ ਦੇ ਸੇਮ ਹੀ ਹੁੰਦੇ ਆ। ਤੇ ਓਕੇ, ਸਤਿ ਸ੍ਰੀ ਅਕਾਲ। ਅੱਜ ਦੀ ਆਪਾਂ ਕਰਦੇ ਹਾਂ ਸਮਾਪਤੀ ਤੇ ਤਿੰਨ ਅਕਤੂਬਰ ਨੂੰ ਆਪਣਾ ਹੈਗਾ ਰੈਸਟ ਡੇ, ਤੇ ਰੈਸਟ ਡੇ ਦੇ ਵਿੱਚ ਆਪਾਂ ਨਾਮਚੇ ਬਾਜ਼ਾਰ ਦੇ ਜੋ ਲੋਕਲ ਹੈ ਥੋੜਾ ਜਿਹਾ ਉਹ ਘੁੰਮਾਂਗੇ ਤੇ ਬਾਡੀ ਐਕਲੀਮੇਟਾਈਜ਼ ਵਾਕ ਕਰਾਂਗੇ। ਨਾਮਚੇ ਬਾਜ਼ਾਰ ਦਾ ਉੱਪਰਲਾ ਦ੍ਰਿਸ਼ ਦੇਖੋ। ਤੇ ਹੁਣ ਆਪਾਂ ਬਾਡੀ ਐਕਲੀਮੇਟਾਈਜ਼ ਵਾਕ ਵਾਸਤੇ ਥੋੜਾ ਜਿਹਾ ਉੱਪਰ ਚੱਲੇ ਆ। ਤੁਸੀਂ ਦੇਖੋ ਇੱਧਰ ਤੇ ਸਾਹਮਣੇ ਖੂਬਸੂਰਤ ਵਾਟਰਫਾਲ ਦਿਖ ਰਿਹਾ ਹੈਗਾ। ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਸਾਗਰ ਮੰਥਾ ਨੈਸ਼ਨਲ ਪਾਰਕ ਦੇ ਵਿੱਚ। ਇੱਥੇ ਮਿਊਜ਼ੀਅਮ ਬਣਿਆ ਹੋਇਆ ਤੇ ਦੁਨੀਆ ਦੇ ਪਹਿਲੇ ਵਿਅਕਤੀ ਤੈਂਜਿੰਗ ਸ਼ੇਰਪਾ ਤੇ ਐਡਮੰਡ ਹਿਲਰੀ ਦੀ ਯਾਦ ਵਿੱਚ ਇਹ ਬਣਾਇਆ ਹੋਇਆ ਹੈਗਾ।
Hillary and very famous in the world, you know. This is his, uh, yeah, Tenzing, New Zealand.
Hillary, New Zealand. On Tenzing local.
He's Tenzing. So he's the first. Yeah, first climber in Nepal.
Yeah.
Climber like any other, like any
To Mount Everest?
Or just the Everest. Mount Everest.
or um,
First person था ना।
Everest, uh, uh,
first
First two people to
uh, yeah,
hmm
climb officially according to the records on the mountain.
in the record.
जो वो गोरे गए थे ना।
Yeah.
ये दो गोरे एक ही गया था, एक बीच में ही निकला, एक ही था।
एक ही था।
हाँ, एक बार तो उन उनका शेरपा ये था।
तो वो जो न्यूजीलैंड का था,
Yeah, Sherpa. So, so Tenzing here local place uh, the Thame.
hmm
From here uh, around three hours from the Thame village.
Thame village, yes.
He was born there, but he summit the Mount Everest in nineteen fifty-three.
Hmm. Nineteen fifty-three.
He's a first record in the world.
Nineteen fifty three.
Yeah.
nineteen fifty-three.
क्योंकि उन लोगों को तो फिर इसने ही गाइड किया था ना, कितना भी जाना है, Right?
Hmm.
He was the guide.
या या कोई भी नहीं।
And back in days, they just had that
Rope and
oxygen cylinder नहीं होते थे. You carry that pump. दबाते रहने You see that?
Yeah, you can just pump it. Yeah.
You squeeze कर, फिर ऊपर लगा देते, squeeze करते रहते. When you need it, keep squeezing it.
Yeah, oxygen.
Hospital में करते थे ना, they use that.
Hmm.
ਤੇ ਮਿਊਜ਼ੀਅਮ ਦੇ ਅੰਦਰ ਆ ਚੁੱਕੇ ਹਾਂ ਆਪਾਂ। बताते रहना सबको इनको, ठीक है। अच्छा, ये लोकल
छोरा होल्ड गरेको जो होइन।
ये लोकल आ गया ना पूरा बनाने का। Secret valley.
All the local Sherpa tradition like a so,
अच्छा, पहले ऐसे होते थे बर्तन ये
हाँ जी।
खाना बनाने वाले?
खाना।
ਦੇਖ ਸਕਦੇ ਹੋ ਤੁਸੀਂ, ਪੁਰਾਣੇ ਸਮੇਂ ਦੇ ਵਿੱਚ ਜੋ ਸ਼ੇਰਪਾ ਖਾਣਾ ਪੀਣਾ ਬਣਾਉਂਦੇ ਸੀ, ਇਹ ਉਸ ਲਈ ਬ- ਬਰਤਨ ਵਰਤੇ ਜਾਂਦੇ ਸੀ।
Whole item.
Okay, ਇਹ ਪੂਰੇ ਬਰਤਨ ਹੋ ਗਏ ਗਰਕੇ ਵਾਲੇ। ਤੁਸੀਂ ਦੇਖ ਸਕਦੇ ਹੋ, ਦੁਨੀਆ ਦੇ ਵਿੱਚ ਸਭ ਤੋਂ ਪਹਿਲੀ ਵਾਰ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਉਨੱਤੀ ਮਈ ਉੱਨੀ ਸੌ ਤਰਵੰਜਾ ਨੂੰ ਸਵੇਰੇ ਗਿਆਰਾਂ ਵੱਜ ਕੇ ਤੀਹ ਮਿੰਟ ਤੇ ਫਤਿਹ ਕੀਤੀ ਗਈ ਸੀ। ਤੇ ਜ਼ਿਆਦਾਤਰ ਆਪਾਂ ਜੋ ਨਾਮ ਸੁਣ ਸੁਣਦੇ ਹਾਂ, ਟੈਂਜਿੰਗ ਨੋਰਗੇ ਤੇ ਐਡਮੰਡ ਹਿਲੇਰੀ ਦਾ ਆਉਂਦਾ ਹੈ, ਪਰ ਤੁਸੀਂ ਇਸ ਫੋਟੋ ਦੇ ਵਿੱਚ ਦੇਖੋਗੇ ਕਿ ਇੰਨੇ ਬੰਦਿਆਂ ਦੀ ਟੀਮ ਸੀ, ਪਰ ਜੋ ਟੌਪ ਦੇ ਉੱਪਰ ਪਹੁੰਚੇ ਸੀ ਉਹ ਸਿਰਫ ਦੋ ਬੰਦੇ ਸੀ ਤੇ ਉਹਨਾਂ ਦੇ ਨਾਂ ਕਾਫੀ ਮਸ਼ਹੂਰ ਹੈ। ਬਾਕੀ ਸ਼ੇਰਪਾ ਲੋਕਾਂ ਦੀ ਟੀਮ ਸੀਗੀ। ਪਰ ਤੁਸੀਂ ਇਹ ਦੇਖੋ ਕਿ ਚੌਦਾਂ ਪੀਕ ਤੋਂ ਬਾਅਦ ਕਿ ਨਿਮਜ ਦੇਸਾਈ ਨੇ ਇਦਾਂ ਦਾ ਕੀਤਾ ਕਿ ਸਾਰੇ ਸ਼ੇਰਪਾ ਲੋਕਾਂ ਦੀ ਕਦਰ ਹੋਣ ਲੱਗ ਗਈ, ਕਿ ਅੱਜ ਕੱਲ੍ਹ ਲੋਕ ਕਲਾਈਂਬਰ ਤੋਂ ਜ਼ਿਆਦਾ ਸ਼ੇਰਪਾ ਦੇ ਨਾਮ ਨੂੰ ਜਾਣਦੇ ਆ। ਆਹ ਤੁਸੀਂ ਦੇਖ ਸਕਦੇ ਹੋ, ਜਦੋਂ ਪੂਰੀ ਸੂਰਜ ਦੀ ਰੋਸ਼ਨੀ ਹੁੰਦੀ ਆ ਤਾਂ ਐਵਰੈਸਟ ਸਿਉਣੇ ਵਰਗੀ ਲੱਗਦੀ ਆ। ਤੇ ਆਹ ਛੋਟੀਆਂ ਛੋਟੀਆਂ ਚੀਜ਼ਾਂ ਦੱਸੀਆਂ ਹੋਈਆਂ ਐਵਰੈਸਟ ਦੇ ਵਿੱਚ ਕਿੱਦਾਂ ਵਰਤੀਆਂ ਜਾਂਦੀਆਂ ਗਲੇਸ਼ੀਅਰ ਨੂੰ ਕ੍ਰਾਸ ਕਰਨ ਵਾਸਤੇ। ਕਿਆ ਹੈ ਇਧਰ? ਤੇ ਆਹ ਕਾਫੀ ਸਾਲ ਪਹਿਲਾਂ ਐਵਰੈਸਟ ਦੇ ਉੱਤੇ ਇੱਕ ਟੀਮ ਦੁਆਰਾ ਸੈਟਲਾਈਟ ਲਗਾਏ ਹੋਏ ਸੀ ਤਾਂ ਜੋ ਉੱਥੋਂ ਦੀ ਵੈਦਰ ਫੋਰਕਾਸਟ ਨੂੰ ਧਿਆਨ 'ਚ ਰੱਖਿਆ ਜਾ ਸਕੇ ਤੇ ਪ੍ਰੋਪਰ ਵੈਦਰ ਦੀ ਕੰਡੀਸ਼ਨ ਬਾਰੇ ਅਪਡੇਟ ਮਿਲਦੀ ਹੁੰਦੀ ਹੈ ਐਵਰੈਸਟ ਦੇ ਉੱਤੇ, ਤੇ ਜੋ ਵੀ ਬਹੁਤ ਹੀ ਵਧੀਆ ਬੈਨੀਫਿਟ ਹੈ ਅੱਜ ਵਾਲੇ ਸਮੇਂ 'ਚ, ਕਿਉਂਕਿ ਵੈਦਰ ਦੀ ਜਾਣਕਾਰੀ ਹੋਊਗੀ ਤਾਂ ਮੌਸਮ ਦਾ ਪਤਾ ਲੱਗਦਾ ਰਹਿੰਦਾ ਹੈ ਕਿ ਕਿਸ ਦਿਨ ਵਿੰਡੋ ਓਪਨ ਹੈ, ਤਾਂ ਬਹੁਤ ਹੀ ਵਧੀਆ ਸਮਟ ਹੁੰਦਾ ਹੈਗਾ। ਇੱਥੇ ਲਗਭਗ ਹਰ ਤਰ੍ਹਾਂ ਦੀ ਫੋਟੋ ਲਾਈ ਗਈ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਬੱਦਲ ਫਟਿਆ ਸੀਗਾ ਉਹਦਾ ਵੀ ਦੱਸਿਆ ਹੋਇਆ ਹੈਗਾ ਕਿ ਕਿੰਨਾ ਕੁ ਨੁਕਸਾਨ ਕੀਤਾ ਤੇ ਗਲੇਸ਼ੀਅਰ ਕਿੰਨੇ ਕੁ ਪਿਘਲ ਰਹੇ ਆ, ਉਹਨਾਂ ਬਾਰੇ ਪ੍ਰੋਪਰ ਜਾਣਕਾਰੀ ਦਿੱਤੀ ਹੋਈ ਹੈ ਇੱਥੇ। ਤੇ ਆਹ ਜਿਹੜੇ ਆਪਾਂ ਦੇਖਦੇ ਹੁੰਦੇ ਆ ਰਾਹ ਦੇ ਵਿੱਚ ਪੱਥਰ ਬਣੇ ਹੁੰਦੇ ਆ, ਉਹਨਾਂ ਦੇ ਉੱਪਰ ਕੀ ਕਲਾਕਾਰੀ ਕੀਤੀ ਆ, ਇੱਦਾਂ ਹੱਥ ਦੇ ਨਾਲ ਸਟੋਨ ਦੇ ਉੱਤੇ ਕਲਾਕਾਰੀ ਕੀਤੀ ਜਾਂਦੀ ਆ। ਟੈਂਜਿੰਗ ਸ਼ੇਰਪਾ ਦਾ ਬਹੁਤ ਬਹੁਤ ਹੀ ਖੂਬਸੂਰਤ ਬਣਾਇਆ ਹੋਇਆ ਹੈਗਾ ਤੇ ਛੋਟਾ ਜਿਹਾ ਮਿਊਜ਼ੀਅਮ ਹੈ ਤੇ ਕਾਫੀ ਜਾਣਕਾਰੀ ਮਿਲਦੀ ਹੈ। ਤੇ ਉਹ ਪਹਾੜੀ ਦੇ ਉੱਪਰ Hotel view, Everest view hotel ਬਣਿਆ ਹੋਇਆ ਤੇ ਉਹਦਾ ਰਸਤਾ ਉਧਰ ਦੀ ਜਾਂਦਾ ਹੈ। ਜੋ ਲੋਕ ਵੱਡੇ ਵੱਡੇ ਮਾਊਂਟੇਨ ਤੇ ਆਉਂਦੇ ਆ ਤੇ ਉਹ ਲਗਭਗ ਉੱਥੇ ਜ਼ਰੂਰ ਜਾਂਦੇ ਆ ਐਕਲਮਟਾਈਜ਼ ਹਾਈਕ ਵਾਸਤੇ। ਤੇ ਇਸ ਪਾਸੇ ਵਧੀਆ ਬੈਠਣ ਵਾਸਤੇ ਖੁੱਲ੍ਹਾ ਗਰਾਊਂਡ ਬਣਿਆ ਹੋਇਆ ਹੈਗਾ ਤੇ ਕਾਫੀ ਸਾਰੇ ਖੂਬਸੂਰਤ ਵਿਊ ਦੇਖਣ ਨੂੰ ਮਿਲਦੇ ਆ ਆਪਾਂ ਨੂੰ। ਤੇ ਪਰ ਮੈਨੂੰ ਲਗਾਤਾਰ ਇੱਥੇ ਆਉਂਦੇ ਨੂੰ ਪੰਜ ਸਾਲ ਹੋ ਗਏ, ਪਰ ਹਰ ਸਾਲ ਵੈਦਰ ਬਹੁਤ ਹੀ ਜ਼ਿਆਦਾ ਬਦਲੀ ਜਾਂਦਾ ਹੈਗਾ। ਤੁਸੀਂ ਦੇਖੋ ਇੱਥੇ ਕਿਵੇਂ ਬੱਦਲਵਾਈ ਹੋ ਰਹੀ ਹੈ। ਨਹੀਂ ਤਾਂ ਇੰਨੇ ਸਾਲਾਂ ਦੇ ਵਿੱਚ ਮੈਂ ਕਦੇ ਵੀ ਇੱਥੇ ਇੱਦਾਂ ਦਾ ਮੌਸਮ ਨਹੀਂ ਦੇਖਿਆ ਗਾ। ਦੇਖ ਸਕਦੇ ਹੋ ਤੁਸੀਂ, ਬੈਠਣ ਵਾਸਤੇ ਬਹੁਤ ਹੀ ਖੂਬਸੂਰਤ ਜਗ੍ਹਾ ਬਣੀ ਹੋਈ ਆ। ਤਾਂ ਇੱਥੇ ਬੈਠ ਕੇ ਪਿੱਛੇ ਦਾ ਵਿਊ, ਖੂਬਸੂਰਤ ਵਿਊ ਆਪਾਂ ਦੇਖ ਸਕਦੇ ਹਾਂ। ਦੇਖੋ, ਕਿਆ ਬਾਤ ਹੈ ਜੀ, ਬੜਾ ਹੀ ਖੂਬਸੂਰਤ ਵਿਊ ਦੇਖਣ ਨੂੰ ਮਿਲਦਾ ਇੱਥੇ ਬੈਠ ਕੇ। ਐਵਰੈਸਟ ਨੂੰ ਚੜ੍ਹਨ ਦਾ ਇਤਿਹਾਸ ਇੱਥੇ ਪੂਰਾ ਲਿਖਿਆ ਹੋਇਆ। ਪਹਿਲੀ ਵਾਰੀ ਟਰਾਈ ਉੱਨੀ ਸੌ ਪੈਂਤੀ 'ਚ ਕੀਤੀ ਗਈ, ਫਿਰ ਛੱਤੀ, ਅਠੱਤੀ, ਚੁਤਾਲੀ, ਸੰਤਾਲੀ, ਸੰਤਾਲੀ, ਅਠਾਨਵੇਂ, ਉਣੰਜਾ, ਇਕਵੰਜਾ, ਬਵੰਜਾ, ਬਵੰਜਾ। ਅਤੇ ਉਦੋਂ ਬਾਅਦ ਜਿਹੜੀ ਪਹਿਲੀ ਵਾਰੀ ਐਵਰੈਸਟ ਚੋਟੀ ਫਤਿਹ ਹੋਈ ਸੀ ਉੱਨੀ ਸੌ ਤਰਾਨਵੇਂ ਵਿੱਚ, ਸਰ ਐਡਮ ਹਲੇਰੀ ਨੇ ਕੀਤੀ ਸੀ ਉਨੱਤੀ ਮਈ ਉੱਨੀ ਸੌ ਤਰਾਨਵੇਂ ਨੂੰ। ਉਦੋਂ ਪਹਿਲਾਂ ਜਿੰਨੇ ਵਾਰੀ ਵੀ ਲੋਕਾਂ ਨੇ ਕੋਸ਼ਿਸ਼ ਕੀਤੀ ਹੈ, ਛੱਬੀ ਹਜ਼ਾਰ ਫੁੱਟ, ਸਤਾਈ ਹਜ਼ਾਰ ਫੁੱਟ, ਪੱਚੀ ਹਜ਼ਾਰ ਫੁੱਟ, ਸਤਾਈ ਹਜ਼ਾਰ ਤਿੰਨ ਸੌ ਤੀਹ ਫੁੱਟ ਤੱਕ ਦੇ ਲਗਭਗ ਕੋਸ਼ਿਸ਼ ਕੀਤੀ ਹੈ, ਪਰ ਜੋ ਅਸਲ ਚੋਟੀ ਪੂਰੀ ਦੀ ਪੂਰੀ ਫਤਿਹ ਹੋਈ ਸੀ ਉਨੱਤੀ ਮਈ ਉੱਨੀ ਸੌ ਤਰਵੰਜਾ ਨੂੰ ਸਵੇਰੇ ਦਸ ਵੱਜ ਕੇ ਤੀਹ ਮਿੰਟ 'ਤੇ ਹੋਈ ਹੈ। ਐਵਰੈਸਟ ਮਿਊਜ਼ੀਅਮ, ਹੁਣ ਆਪਾਂ ਇੱਥੇ ਜਾਂਦੇ ਹਾਂ, ਦੇਖਦੇ ਹਾਂ ਇਹਦੇ ਅੰਦਰ ਕੀ ਕੁਛ ਬਣਿਆ ਹੋਇਆ ਹੈਗਾ। ਲਗਭਗ ਮੈਨੂੰ ਲੱਗਦਾ ਪੁਰਾਣੇ ਸਮੇਂ ਦੇ ਜੋ ਟੈਕਨੀਕਲ ਗੇਅਰ ਆ ਉਹੀ ਹੋਣਗੇ ਇੱਥੇ। ਤੇ ਚਲੋ ਜੀ, ਦੇਖਦੇ ਹਾਂ ਇਹਦੇ ਅੰਦਰ ਜਾ ਕੇ। Historical land. ਲਓ ਜੀ, ਇਹਦੇ 'ਚ ਵੀ ਬਣਿਆ ਹੋਇਆ ਹੈਗਾ ਇਹਨਾਂ ਦਾ। ਇਹਨੂੰ ਪਾਰ ਕਰਨ ਵਾਸਤੇ ਹਮੇਸ਼ਾ ਆਪਣਾ ਸੱਜੇ ਹੱਥ ਦੇ ਨਾਲ ਹੀ ਹੁੰਦਾ ਹੈਗਾ। ਜਦੋਂ ਉੱਧਰੋਂ ਵਾਪਸ ਆਵਾਂਗੇ ਤਾਂ ਦੂਜੇ ਪਾਸੇ ਵੀ ਆਪਣਾ ਸੱਜਾ ਹੱਥ ਹੀ ਲੱਗੂ ਇਹਦੇ ਨਾਲ। ਤੇ ਇੱਧਰ ਵੀ ਆ ਦੇਖੋ, ਜਾਨਵਰਾਂ ਦੇ ਕੰਕਾਲ ਪਏ ਹੋਏ ਆ।
ਤੇ ਮਿਊਜ਼ੀਅਮ ਇਸ ਸਾਈਡ ਬਣਿਆ ਹੋਇਆ ਹੈਗਾ। ਇਸ ਮਿਊਜ਼ੀਅਮ ਦੀ ਟਿਕਟ ਪੰਜ ਸੌ ਰੁਪਇਆ ਨੇਪਾਲੀ ਹੈ ਤੇ ਪੰਜ ਸੌ ਰੁਪਇਆ ਨੇਪਾਲੀ ਲਾਏ ਦਾ ਬੈਨੀਫਿਟ ਹੈ ਕਿ ਕਾਫੀ ਕੁਝ ਚੀਜ਼ਾਂ ਦੇਖਣ ਨੂੰ ਮਿਲਦੀਆਂ, ਨੇਪਾਲ ਦਾ ਇਤਿਹਾਸ, ਕਿਹੜੇ ਟਾਈਮ 'ਚ ਇਹਨੇ ਕਿੰਨੀ ਕੁ ਤਰੱਕੀ ਕੀਤੀ ਹੈ ਤੇ ਕਿੱਦਾਂ ਦੇ ਇਹਦੇ ਪੁਰਾਣੇ ਘਰ ਹੁੰਦੇ ਸੀਗੇ ਤੇ ਕਿੱਦਾਂ ਦੀਆਂ ਇਹਨਾਂ ਦੀਆਂ ਮਾਊਂਟੇਨ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਜੋ ਅੱਜ ਦੇ ਸਮੇਂ ਦੇ ਵਿੱਚ ਇਹ ਤਕਨੀਕ ਵਰਤ ਰਹੇ ਆ, ਬਲ ਉਹ ਚੀਜ਼ਾਂ ਦਿਖਾਈਆਂ ਹੋਈਆਂ ਆਪਾਂ ਨੂੰ ਇਹਦੇ 'ਚ ਇੱਥੇ। ਤੇ ਉੱਨੀ ਸੌ ਤਰਵੰਜਾ ਤੋਂ ਬਾਅਦ ਮਾਊਂਟੇਨ ਕਲਾਈਮਬ ਕਰਨ ਦੇ ਵਿੱਚ ਕਾਫੀ ਸੁਧਾ- ਸੁਧਾਰ ਕੀਤਾ ਇਹਨਾਂ ਨੇ। ਐਵਰੈਸਟ ਨੂੰ ਚੜ੍ਹਨ ਦਾ ਇਤਿਹਾਸ ਇੱਥੇ ਪੂਰਾ ਲਿਖਿਆ ਹੋਇਆ। ਪਹਿਲੀ ਵਾਰੀ ਟਰਾਈ ਉੱਨੀ ਸੌ ਪੈਂਤੀ ਚ ਕੀਤੀ ਗਈ, ਫਿਰ ਛੱਤੀ, ਅਠੱਤੀ, ਚੁਤਾਲੀ, ਸੰਤਾਲੀ, ਸੰਤਾਲੀ, ਅਠਾਨਵੇਂ, ਉਣੰਜਾ, ਇਕਵੰਜਾ, ਬਵੰਜਾ, ਬਵੰਜਾ ਤੇ ਉਦੋਂ ਬਾਅਦ ਜਿਹੜੀ ਪਹਿਲੀ ਵਾਰੀ ਐਵਰੈਸਟ ਚੋਟੀ ਫਤਿਹ ਹੋਈ ਸੀ ਉੱਨੀ ਸੌ ਤਰਾਨਵੇਂ ਵਿੱਚ ਸਰ ਐਡਮ ਹਲੇਰੀ ਨੇ ਕੀਤੀ ਸੀ ਉਨੱਤੀ ਮਈ ਉੱਨੀ ਸੌ ਤਰਾਨਵੇਂ ਨੂੰ। ਉਦੋਂ ਪਹਿਲਾਂ ਜਿੰਨੇ ਵਾਰੀ ਵੀ ਲੋਕਾਂ ਨੇ ਕੋਸ਼ਿਸ਼ ਕੀਤੀ ਹੈ, ਛੱਬੀ ਹਜ਼ਾਰ ਫੁੱਟ, ਸਤਾਈ ਹਜ਼ਾਰ ਫੁੱਟ, ਪੱਚੀ ਹਜ਼ਾਰ ਫੁੱਟ, ਸਤਾਈ ਹਜ਼ਾਰ ਤਿੰਨ ਸੌ ਤੀਹ ਫੁੱਟ ਤੱਕ ਦੇ ਲਗਭਗ ਕੋਸ਼ਿਸ਼ ਕੀਤੀ ਹੈ, ਪਰ ਜੋ ਅਸਲ ਚੋਟੀ ਪੂਰੀ ਦੀ ਪੂਰੀ ਫਤਿਹ ਹੋਈ ਸੀ ਉਨੱਤੀ ਮਈ ਉੱਨੀ ਸੌ ਤਰਵੰਜਾ ਨੂੰ ਸਵੇਰੇ ਦਸ ਵੱਜ ਕੇ ਤੀਹ ਮਿੰਟ ਤੇ ਹੋਈ ਹੈ। ਐਵਰੈਸਟ ਨੂੰ ਚੜ੍ਹਨ ਦਾ ਇਤਿਹਾਸ ਇੱਥੇ ਪੂਰਾ ਲਿਖਿਆ ਹੋਇਆ। ਪਹਿਲੀ ਵਾਰੀ ਟਰਾਈ ਉੱਨੀ ਸੌ ਪੈਂਤੀ ਚ ਕੀਤੀ ਗਈ, ਫਿਰ ਛੱਤੀ, ਅਠੱਤੀ, ਚੁਤਾਲੀ, ਸੰਤਾਲੀ, ਸੰਤਾਲੀ, ਅਠਾਨਵੇਂ, ਉਣੰਜਾ, ਇਕਵੰਜਾ, ਬਵੰਜਾ, ਬਵੰਜਾ ਤੇ ਉਦੋਂ ਬਾਅਦ ਜਿਹੜੀ ਪਹਿਲੀ ਵਾਰੀ ਐਵਰੈਸਟ ਚੋਟੀ ਫਤਿਹ ਹੋਈ ਸੀ ਉੱਨੀ ਸੌ ਤਰਾਨਵੇਂ ਵਿੱਚ ਸਰ ਐਡਮ ਹਲੇਰੀ ਨੇ ਕੀਤੀ ਸੀ ਉਨੱਤੀ ਮਈ ਉੱਨੀ ਸੌ ਤਰਾਨਵੇਂ ਨੂੰ। ਉਦੋਂ ਪਹਿਲਾਂ ਜਿੰਨੇ ਵਾਰੀ ਵੀ ਲੋਕਾਂ ਨੇ ਕੋਸ਼ਿਸ਼ ਕੀਤੀ ਹੈ, ਛੱਬੀ ਹਜ਼ਾਰ ਫੁੱਟ, ਸਤਾਈ ਹਜ਼ਾਰ ਫੁੱਟ, ਪੱਚੀ ਹਜ਼ਾਰ ਫੁੱਟ, ਸਤਾਈ ਹਜ਼ਾਰ ਤਿੰਨ ਸੌ ਤੀਹ ਫੁੱਟ ਤੱਕ ਦੇ ਲਗਭਗ ਕੋਸ਼ਿਸ਼ ਕੀਤੀ ਹੈ, ਪਰ ਜੋ ਅਸਲ ਚੋਟੀ ਪੂਰੀ ਦੀ ਪੂਰੀ ਫਤਿਹ ਹੋਈ ਸੀ ਉਨੱਤੀ ਮਈ ਉੱਨੀ ਸੌ ਤਰਵੰਜਾ ਨੂੰ ਸਵੇਰੇ ਦਸ ਵੱਜ ਕੇ ਤੀਹ ਮਿੰਟ ਤੇ ਹੋਈ ਹੈ। ਦੋ ਅਕਤੂਬਰ ਨੂੰ ਆਪਾਂ ਨਾਮਚੇ ਬਾਜ਼ਾਰ ਪਹੁੰਚ ਚੁੱਕੇ ਸੀ ਤੇ ਹੋਟਲ ਦੇ ਵਿੱਚ ਆਪਾਂ ਸਟੇ ਕੀਤਾ ਤੇ ਤਿੰਨ ਅਕਤੂਬਰ ਨੂੰ ਆਪਣਾ ਰੈਸਟ ਡੇ ਸੀ ਤੇ ਅੱਜ ਆਪਾਂ ਮਿਊਜ਼ੀਅਮ ਘੁੰਮਿਆ ਤੇ ਲੋਕਲ ਨਾਮਚੇ ਬਾਜ਼ਾਰ ਘੁੰਮਿਆ ਤੇ ਕੱਲ੍ਹ ਨੂੰ ਆਪਾਂ ਆਪਦੇ ਨਵੇਂ ਸਫ਼ਰ ਦੀ ਫਿਰ ਸ਼ੁਰੂਆਤ ਕਰਾਂਗੇ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਓਕੇ, ਧੰਨਵਾਦ, ਸਤਿ ਸ਼੍ਰੀ ਅਕਾਲ।